ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਪੰਜਾਬੀ ਭਾਸ਼ਾ ਅਤੇ ਵਿਆਕਰਨ ਦੀ ਲੜੀ ਵਿੱਚ ਮੈਂ ਇੱਕ ਵਾਰ ਫੇਰ ਤੋਂ ਤੁਹਾਡਾ ਸਭ ਦਾ ਤਹਿ ਦਿਲ ਤੋਂ ਸਵਾਗਤ ਕਰਦੀ ਹਾਂ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਇੱਕ ਵਾਰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਬਾਰੇ ਜਿਹੜੀ ਜਾਣਕਾਰੀ ਪ੍ਰਾਪਤ ਹੋ ਜਾਵੇ। ਤਾਂ ਬਿਨਾਂ ਸਮਾਂ ਖਰਾਬ ਕੀਤਿਆਂ ਆਪਾਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀਆਂ ਉਪਭਾਸ਼ਾਵਾਂ ਜਾਂ ਉਪਬੋਲੀਆਂ ਬਾਰੇ। ਸਭ ਤੋਂ ਪਹਿਲਾਂ ਤਾਂ ਉਪਭਾਸ਼ਾ ਕੀ ਹੁੰਦੀ ਹੈ? ਉਪਭਾਸ਼ਾ ਕਿਸੇ ਇੱਕ ਵਿਸ਼ਾਲ ਖੇਤਰ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦਾ ਖੇਤਰੀ ਜਾਂ ਇਲਾਕਾਈ ਰੂਪ ਹੁੰਦਾ ਹੈ। ਉਦਾਹਰਨ ਵਜੋਂ ਅਸੀਂ ਵੇਖਦੇ ਹਾਂ ਕਿ ਭਾਰਤੀ ਪੰਜਾਬ, ਪਾਕਿਸਤਾਨ ਪੰਜਾਬ, ਹਿਮਾਚਲ, ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਦਿੱਲੀ ਵਿੱਚ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ। ਤੇ ਭਾਸ਼ਾ ਦੇ ਇਹਨਾਂ ਇਲਾਕਾਈ ਭੇਦਾਂ ਕਰਕੇ, ਭਿੰਨਤਾ ਕਰਕੇ ਜਿਹੜਾ ਇਸ ਦੀਆਂ ਉਪਭਾਸ਼ਾਵਾਂ ਆਉਂਦੀਆਂ ਹਨ। ਤਾਂ ਉਪਭਾਸ਼ਾਵਾਂ ਵਿੱਚ ਅੰਤਰ ਹੈ ਜਿਹੜਾ ਥੋੜਾ ਬਹੁਤ ਹੀ ਹੁੰਦਾ ਹੈ। ਪੰਜਾਬ ਵਿੱਚ ਜਿੰਨੀਆਂ ਵੀ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਉਹਨਾਂ ਵਿੱਚ ਥੋੜਾ ਬਹੁਤ ਹੀ ਅੰਤਰ ਹੁੰਦਾ ਹੈ। ਇਸੇ ਕਾਰਨ ਕਿਸੇ ਭਾਸ਼ਾ ਦੀਆਂ ਸਾਰੀਆਂ ਉਪਭਾਸ਼ਾਵਾਂ ਨੂੰ ਉਸ ਭਾਸ਼ਾ ਨੂੰ ਬੋਲਣ ਵਾਲੇ ਬੜੇ ਸਹਿਜੇ ਰੂਪ ਵਿੱਚ ਹੀ ਸਮਝ ਲੈਂਦੇ ਹਨ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਆਪਾਂ ਕਿ ਉਪਭਾਸ਼ਾਵਾਂ ਟਕਸਾਲੀ ਭਾਸ਼ਾ ਦੀ ਤਰੱਕੀ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਨਿਭਾਉਂਦੀਆਂ ਹਨ। ਉਪਭਾਸ਼ਾਵਾਂ ਵਿੱਚ ਭਾਸ਼ਾ ਦੇ ਤੱਤਾਂ ਅਤੇ ਪੁਰਾਤਨ ਸ਼ਬਦ ਰੂਪਾਂ ਨੂੰ ਸੰਭਾਲ ਕੇ ਰੱਖਿਆ ਜਾਂਦਾ ਹੈ ਤੇ ਵਿਗਿਆਨਿਕ ਵਿਕਾਸ ਸਦਕਾ ਸੰਚਾਰ ਤੇ ਆਵਾਜਾਈ ਦੇ ਵਧਨੇ ਵਧਦੇ ਸਾਧਨਾਂ ਕਰਕੇ ਜਿਹੜਾ ਉਪਭਾਸ਼ਾਵਾਂ ਵਿਚਲਾ ਵਿਖਰੇਵਾਂ ਹੈ, ਉਹ ਨਿਰੰਤਰ ਘਟਦਾ ਜਾ ਰਿਹਾ ਹੈ। ਠੀਕ ਹੈ, ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਉਪਭਾਸ਼ਾਵਾਂ ਬਾਰੇ। ਪੰਜਾਬ ਦੀਆਂ ਵੱਖ-ਵੱਖ ਉਪਭਾਸ਼ਾਵਾਂ ਹਨ, ਜਿਵੇਂ ਮਾਝੀ, ਮਲਵਈ, ਦੁਆਬੀ, ਪੋਠੋਹਾਰੀ, ਮੁਲਤਾਨੀ। ਤੇ ਹੁਣ ਆਪਾਂ ਜਿਹੜੀ ਹੈ ਇੱਕ ਇੱਕ ਕਰਕੇ ਇਹਨਾਂ ਭਾਸ਼ਾਵਾਂ ਉੱਤੇ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮਾਝੀ ਭਾਸ਼ਾ। ਮਾਝੀ ਭਾਸ਼ਾ ਪੰਜਾਬ ਦੇ ਮਾਝੇ ਖੇਤਰ ਵਿੱਚ ਬੋਲੀ ਜਾਂਦੀ ਹੈ। ਇਸ ਤੋਂ ਇਲਾਵਾ ਮਾਝੀ ਭਾਸ਼ਾ ਪਾਕਿਸਤਾਨ ਦੇ ਗੁਜਰਾਂਵਾਲਾ, ਲਾਹੌਰ ਤੇ ਸਿਆਲਕੋਟ ਦੇ ਵਿੱਚ ਵੀ ਬੋਲੀ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਮਾਝੀ ਭਾਸ਼ਾ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬੋਲੀ ਜਾਂਦੀ ਹੈ।
ਜਿਹੜੀ ਮਾਝੀ ਭਾਸ਼ਾ ਹੈ, ਉਸ ਨੂੰ ਟਕਸਾਲੀ ਭਾਸ਼ਾ ਦਾ ਵੀ ਦਰਜਾ ਪ੍ਰਾਪਤ ਹੈ। ਪੰਜਾਬ ਦੇ ਵਿੱਚ ਟਕਸਾਲੀ ਭਾਸ਼ਾ ਦਾ ਜਿਹੜਾ ਦਰਜਾ ਹੈ, ਉਹ ਮਾਝੀ ਭਾਸ਼ਾ ਨੂੰ ਹੀ ਜਿਹੜਾ ਮਿਲਿਆ ਹੋਇਆ ਹੈ। ਮਾਝੀ ਭਾਸ਼ਾ ਦੇ ਵਿੱਚ ਜਿਹੜੀ ਪੰਜਾਬ ਦੀ ਪੰਜਾਬੀ ਦੀ ਸੌਰੀ ਪੰਜਾਬੀ ਦੀ ਰਾੜਾ ਧੁਨੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਤਾਂ ਜਿਸ ਵਿੱਚ ਰਾੜਾ ਸ਼ਬਦ, ਜਿਹੜੀ ਧੁਨੀ ਆਉਂਦੀ ਹੈ, ਜਿਹੜੇ ਸ਼ਬਦ ਹੈ, ਉਹ ਵਰਤੇ ਜਾਂਦੇ ਹਨ, ਜਿਵੇਂ ਗਾੜੀ, ਅਗਾੜੀ, ਖੜਨਾ ਆਦਿ। ਇਸ ਤੋਂ ਇਲਾਵਾ ਹੋਰ ਸ਼ਬਦਾਂਸ਼ਾਂ ਜਿਵੇਂ ਐਨ, ਓਨ ਕਿਹਾ, ਕਿੱਥੇ ਜਾਣ ਡਿਆ ਹੈ, ਕੀ ਕਰਨ ਡਿਆ ਹੈ, ਕੂਣਾ, ਭਲਕੇ ਆਦਿ ਇਹਨਾਂ ਸ਼ਬਦਾਂਸ਼ਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਦੁਆਬੀ ਭਾਸ਼ਾ ਦੀ। ਇਹ ਉਪਭਾਸ਼ਾ ਦੁਆਬ ਦੇ ਖੇਤਰ ਬਿਆਸ ਤੇ ਸਤਲੁਜ ਵਿਚਲਾ ਜਿਹੜਾ ਇਲਾਕਾ ਹੈ, ਉਸ ਵਿੱਚ ਬੋਲੀ ਜਾਂਦੀ ਹੈ। ਤਾਂ ਪੰਜਾਬ ਦੇ ਇਸ ਖੇਤਰ ਵਿੱਚ ਜ਼ਿਲ੍ਹੇ ਕਿਹੜੇ-ਕਿਹੜੇ ਆਉਂਦੇ ਹਨ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਆਦਿ। ਇਸ ਉਪਭਾਸ਼ਾ ਵਿੱਚ ਵਾਵੇ ਦੀ ਥਾਂ ਤੇ ਬੱਬੇ ਦੀ ਵਰਤੋਂ ਅਤੇ ਸੱਸੇ ਦੀ ਥਾਂ ਤੇ ਛੱਛੇ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਵਿਕਾਊ ਸ਼ਬਦ ਹੈ, ਵਿਕਾਊ ਨੂੰ ਇਸ ਭਾਸ਼ਾ ਦੇ ਵਿੱਚ ਵਿਕਾਊ ਬੋਲਿਆ ਜਾਂਦਾ ਹੈ। ਵਾਹਿਗੁਰੂ ਨੂੰ ਇਸ ਭਾਸ਼ਾ ਵਿੱਚ ਬਾਹੇਗੁਰੂ ਬੋਲਿਆ ਜਾਂਦਾ ਹੈ ਤੇ ਵੈੜਕਾ ਨੂੰ ਬੈੜਕਾ ਬੋਲਿਆ ਜਾਂਦਾ ਹੈ। ਉਸੇ ਤਰ੍ਹਾਂ ਹੀ ਇਸ ਵਿੱਚ ਜਿਹੜੇ ਸ਼ਬਦ ਤੇ ਵਾਕੰਸ਼ ਵਰਤੇ ਜਾਂਦੇ ਹਨ, ਉਹ ਕਿਹੜੇ-ਕਿਹੜੇ ਹਨ? ਜਿਵੇਂ ਗੱਬੇ, ਕਿੱਦਾਂ, ਲੋਹਾਂਡਾ, ਭੈਂਕੇ, ਤੋੜੀ, ਥੁਆਡਾ ਤੇ ਵਾਕੰਸ਼ ਜਿਵੇਂ ਮੋਹਣੇ ਨੇ ਬੈੜਕੇ ਦੀ ਬੱਖੀ ਵਿੱਚ ਵੱਟਾ ਮਾਰਿਆ। ਤਾਂ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਤੇ ਵਾਕੰਸ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਆਪਾਂ ਪੰਜਾਬ ਦੀ ਜਿਹੜੀ ਤੀਜੀ ਉਪਭਾਸ਼ਾ ਮਲਵਈ ਬਾਰੇ ਗੱਲ ਕਰਨ ਜਾ ਰਹੇ ਹਾਂ। ਮਲਵਈ ਪੰਜਾਬ ਦੇ ਜਿਹੜੇ ਮਾਲਵੇ ਦੇ ਖੇਤਰ ਵਿੱਚ, ਮਲਵਈ ਭਾਸ਼ਾ ਪੰਜਾਬ ਦੇ ਮਾਲਵੇ ਦੇ ਖੇਤਰ ਵਿੱਚ ਬੋਲੀ ਜਾਂਦੀ ਹੈ। ਇਸ ਖੇਤਰ ਵਿੱਚ ਜ਼ਿਲ੍ਹਾ ਲੁਧਿਆਣਾ, ਬਰਨਾਲਾ, ਮਾਨਸਾ, ਮੋਗਾ, ਫਰੀਦਕੋਟ, ਬਠਿੰਡਾ, ਸੰਗਰੂਰ, ਫਿਰੋਜ਼ਪੁਰ, ਮੁਕਤਸਰ ਅਤੇ ਪਟਿਆਲਾ ਦਾ ਕੁਝ ਹਿੱਸਾ ਆਉਂਦਾ ਹੈ। ਇਸ ਜਿਹੜੀ ਭਾਸ਼ਾ ਦੇ ਵਿੱਚ ਵਾਵੇ ਦੀ ਥਾਂ ਤੇ ਮੰਮੇ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਤੀਵੀਂ ਦੀ ਥਾਂ ਤੇ ਤੀਵੀਂ ਅਤੇ ਆਵਾਂਗੀ ਆਵਾਂਗਾ ਦਾ ਥਾਂ ਤੇ ਆਵਾਂਗਾ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ। ਉਸ ਤੋਂ ਬਾਅਦ ਇਸ ਦੇ ਵਿੱਚ ਕਈ ਹੋਰ ਸ਼ਬਦ ਵਰਤੇ ਜਾਂਦੇ ਹਨ ਇਸ ਉਪਭਾਸ਼ਾ ਵਿੱਚ, ਜਿਵੇਂ ਭਾਨੀ, ਜੰਨ, ਕੇਰਾਂ, ਤੁਹਾਨੂੰ, ਥੋਡਾ, ਆਪਾਂ, ਸਦੇਹਾ ਆਦਿ ਜਿਹੜੀ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ।
ਉਸ ਤੋਂ ਬਾਅਦ ਇਸ ਦੇ ਵਿੱਚ ਜਿਵੇਂ ਵਾਕੰਸ਼ ਵਰਤਿਆ ਜਾਂਦਾ ਹੈ, ਸੁਣ ਵੀਰ ਆਪਾਂ ਦੋ ਭਾਈ ਐ, ਜੇ ਅੱਡ ਅੱਡ ਹੋ ਕੇ ਬਹਿ ਗਏ ਤਾਂ ਕੰਮ ਕਿਵੇਂ ਨਿਭੂ, ਦੇਖ ਬਾਈ ਸਿਆਂ ਹੁਣ ਕੁਛ ਕਰਨਾ ਲੱਗੂ। ਤਾਂ ਇਸ ਤਰ੍ਹਾਂ ਦੇ ਜਿਹੜੇ ਵਾਕੰਸ਼ਾਂ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਚੌਥੀ ਭਾਸ਼ਾ ਡੋਗਰੀ ਬਾਰੇ। ਤਾਂ ਡੋਗਰੀ ਜਿਹੜੀ ਭਾਸ਼ਾ ਹੈ ਉਹ ਜੰਮੂ ਅਤੇ ਕਾਂਗੜੇ ਦੇ ਖੇਤਰ ਵਿੱਚ ਬੋਲੀ ਜਾਂਦੀ ਹੈ। ਇਸ ਵਿੱਚ ਜ਼ਿਲ੍ਹਾ ਕਠੂਆ, ਜੰਮੂ, ਉਧਮਪੁਰ, ਧਰਮਸ਼ਾਲਾ, ਕਾਂਗੜਾ ਅਤੇ ਸਿਆਲਕੋਟ ਦੇ ਪਹਾੜੀ ਖੇਤਰ ਆਉਂਦੇ ਹਨ। ਇਸ ਉਪਭਾਸ਼ਾ ਵਿੱਚ ਦੇ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਜਿਵੇਂ ਇੱਕ ਸ਼ਬਦ ਹੈ ਗਏ ਨੇ, ਤਾਂ ਇਹ ਸ਼ਬਦ ਡੋਗਰੀ ਭਾਸ਼ਾ ਦੇ ਵਿੱਚ ਕਿਵੇਂ ਬੋਲਿਆ ਜਾਂਦਾ ਹੈ? ਗਏ ਦੇ ਨੇ। ਅਗਲਾ ਜਿਵੇਂ ਸ਼ਬਦ ਹੈ ਆਇਆ ਏ, ਤਾਂ ਇਹ ਸ਼ਬਦ ਕਿਵੇਂ ਬੋਲਿਆ ਜਾਏਗਾ? ਆਇਆ ਦਾਏ। ਤਾਂ ਇਸ ਤਰ੍ਹਾਂ ਇਸ ਭਾਸ਼ਾ ਦੇ ਵਿੱਚ ਦੇ ਦੀ ਵਰਤੋਂ ਕਰਕੇ, ਜਿਹੜਾ ਸ਼ਬਦਾਂ ਦੇ ਨਾਲ ਦੇ ਦੀ ਵਰਤੋਂ ਕਰਕੇ ਬੋਲਿਆ ਜਾਂਦਾ ਹੈ। ਨੰਬਰ ਤੇ ਸਾਡੇ ਕੋਲ ਆਉਂਦੀ ਹੈ ਪੁਆਧੀ ਭਾਸ਼ਾ, ਪੁਆਧੀ ਉਪਭਾਸ਼ਾ। ਤੇ ਪੁਆਧੀ ਉਪਭਾਸ਼ਾ ਪੁਆਧ ਦੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਇਸ ਖੇਤਰ ਵਿੱਚ ਜ਼ਿਲ੍ਹਾ ਰੋਪੜ, ਨਵਾਂ ਸ਼ਹਿਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦਾ ਕੁਝ ਹਿੱਸਾ ਆਉਂਦਾ ਹੈ। ਇਸ ਤੋਂ ਇਲਾਵਾ ਹਰਿਆਣਾ ਪ੍ਰਾਂਤ ਦੇ ਅੰਬਾਲਾ ਜ਼ਿਲ੍ਹੇ ਦੇ ਕੁਝ ਖੇਤਰ ਵਿੱਚ ਵੀ ਇਹ ਭਾਸ਼ਾ ਬੋਲੀ ਜਾਂਦੀ ਹੈ। ਇਸ ਭਾਸ਼ਾ ਵਿੱਚ ਸਾਨੂੰ ਦੀ ਥਾਂ ਹਸਾਨੂ, ਵਿੱਚ ਦੀ ਥਾਂ ਵਿੱਚ, ਸਾ ਦੀ ਥਾਂ ਥਾ ਤੇ ਸੀ ਦੀ ਥਾਂ ਗਏ ਸੀ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਵਿੱਚ ਹੋਰ ਵੀ ਸ਼ਬਦ ਬੋਲੇ ਜਾਂਦੇ ਹਨ, ਜਿਵੇਂ ਥਾਨੂੰ, ਥਮੇ, ਥਾਰੇ, ਈਹਾ, ਊਹਾ, ਇਬਕੇ, ਔੜੀ, ਛੋਕਰੀ, ਬੂਜਾ, ਜੀਕਣ, ਗੈ ਆਦਿ। ਇਹਨਾਂ ਸ਼ਬਦਾਂ ਦੀ ਵਰਤੋਂ ਜਿਹੜੀ ਪੁਆਧੀ ਭਾਸ਼ਾ ਦੇ ਵਿੱਚ, ਪੁਆਧੀ ਉਪਭਾਸ਼ਾ ਦੇ ਵਿੱਚ ਕੀਤੀ ਜਾਂਦੀ ਹੈ। ਅੱਗੇ ਆਪਾਂ ਛੇਵੀਂ ਉਪਭਾਸ਼ਾ ਪੋਠੋਹਾਰੀ ਬਾਰੇ ਗੱਲ ਕਰਦੇ ਹਾਂ। ਪੋਠੋਹਾਰ ਹਾਰੀ ਭਾਸ਼ਾ ਨੂੰ ਜਿਹੜਾ ਪੈਠੋਹਾਰੀ ਵੀ ਕਿਹਾ ਜਾਂਦਾ ਹੈ। ਇਹ ਭਾਸ਼ਾ ਪੋਠੋਹਾਰ ਖੇਤਰ ਵਿੱਚ ਬੋਲੀ ਜਾਂਦੀ ਹੈ। ਪੋਠੋਹਾਰ ਖੇਤਰ ਪਾਕਿਸਤਾਨ ਵਿਚਲਾ ਖੇਤਰ ਹੈ ਤੇ ਇਹ ਭਾਸ਼ਾ ਰਾਵਲਪਿੰਡੀ ਤੇ ਜੇਹਲਮ ਦੇ ਪਹਾੜੀ ਖੇਤਰਾਂ ਵਿੱਚ ਬੋਲੀ ਜਾਂਦੀ ਹੈ। ਜੇਕਰ ਤੁਹਾਨੂੰ ਇਹ ਪ੍ਰਸ਼ਨ ਆ ਜਾਵੇ ਕਿ ਪੰਜਾਬੀ ਭਾਸ਼ਾ ਕਿਹੜੇ ਦੇਸ਼ ਵਿੱਚ ਵਧੇਰੇ ਬੋਲੀ ਜਾਂਦੀ ਹੈ, ਤਾਂ ਉਸ ਦਾ ਆਨਸਰ ਹੋਏਗਾ ਪਾਕਿਸਤਾਨ ਦੇਸ਼ ਵਿੱਚ। ਤਾਂ ਇਸ ਭਾਸ਼ਾ ਦੇ ਵਿੱਚ ਨੂੰ ਦੀ ਥਾਂ ਕੀ, ਜਿਵੇਂ ਉਸ ਕੀ, ਸਾਡੇ ਦੀ ਥਾਂ ਅਸਾਂ ਤੇ ਕਿੱਥੇ ਨੂੰ ਕੁੱਥੇ ਕਿਹਾ ਜਾਂਦਾ ਹੈ। ਇਸ ਭਾਸ਼ਾ ਦੇ ਵਿੱਚ ਤ੍ਰੈ, ਨੱਵੇ, ਖਿੜਸੀ, ਸੁਣੀਂਦਾ ਆਦਿ ਸ਼ਬਦਾਂ ਦੀ ਵਧੇਰੇ ਵਰਤੋਂ ਕੀਤੀ ਜਾਂਦੀ ਹੈ।
ਅੱਗੇ ਆਪਾਂ ਗੱਲ ਕਰਦੇ ਹਾਂ ਪੰਜਾਬੀ ਦੀ ਸੱਤਵੀਂ ਉਪਭਾਸ਼ਾ ਮੁਲਤਾਨੀ ਬਾਰੇ। ਮੁਲਤਾਨੀ ਉਪਭਾਸ਼ਾ ਸਭ ਤੋਂ ਵਿਸ਼ਾਲ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇਹ ਉਪਭਾਸ਼ਾ ਪਾਕਿਸਤਾਨ ਵਿਚਲੇ ਮੁਲਤਾਨ, ਡੇਰਾ ਗਾਜ਼ੀ ਖਾਂ, ਬਹਾਵਲਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਝੰਗ, ਮਿੰਟਗੁਮਰੀ, ਸ਼ਾਹਪੁਰ, ਸ਼ੇਖੂਪੁਰ ਆਦਿ ਭਾਸ਼ਾ ਦੇ ਵਿੱਚ ਆਦਿ ਖੇਤਰਾਂ ਦੇ ਵਿੱਚ ਬੋਲੀ ਜਾਂਦੀ ਹੈ। ਮੁਲਤਾਨੀ ਭਾਸ਼ਾ ਨੂੰ ਪਾਕਿਸਤਾਨੀ ਪੰਜਾਬੀ ਦਾ ਟਕਸਾਲੀ ਰੂਪ ਮੰਨਿਆ ਗਿਆ ਹੈ। ਇਸ ਭਾਸ਼ਾ ਦੇ ਵਿੱਚ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਜਿਵੇਂ ਮੈਂਡਾ, ਟੈਂਡਾ, ਆਵਸਣ, ਕਿੰਨ, ਕੀ ਕਰੇਂਦੇਈ, ਰਤੜਾ, ਬਚੜਾ, ਕਾਈ, ਏਹਾ, ਊਹਾ। ਅੱਗੇ ਆਪਾਂ ਪੰਜਾਬੀ ਦੀ ਅੱਠਵੀਂ ਉਪਭਾਸ਼ਾ ਪਟਿਆਲੀ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਭਾਸ਼ਾ ਜ਼ਿਲ੍ਹਾ ਪਠਾਨਕੋਟ ਦੇ ਪਹਾੜੀ ਇਲਾਕੇ ਦੀ ਬੋਲੀ ਹੈ, ਜਿਸ ਵਿੱਚ ਦੁਨੇਰਾ, ਸ਼ਾਹਪੁਰ ਕੰਡੀ ਆਦਿ ਦਾ ਇਲਾਕਾ ਆਉਂਦਾ ਹੈ। ਜ਼ਿਲ੍ਹਾ ਚੰਬਾ ਦੀ ਦੱਖਣੀ ਪੱਛਮੀ ਨੁੱਕਰ ਦੀ ਵੀ ਇਹੋ ਬੋਲੀ ਹੈ। ਤਾਂ ਪਿਆਰੇ ਵਿਦਿਆਰਥੀਓ, ਅੱਜ ਦੇ ਲਈ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਜੇਕਰ ਤੁਹਾਨੂੰ ਇਸ ਵੀਡੀਓ ਰਿਲੇਟਡ ਕੋਈ ਵੀ ਸ਼ੰਕਾ ਹੋਵੇ ਤਾਂ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਧੰਨਵਾਦ।